ਹਰ ਜੱਤ ਸਿਖਾਇਓ ਸੰਤ ਜਿਨਾ ਮਿਲਾਰੇ ਗਾਤੇ ਗਾਓ ਸੰਤ ਜਿਨਾ ਮਿਲ ਆਏ ਜੱਸ ਗਾਇਓ ਸੰਤ ਜਿਨਾ ਮਿਲ ਹਰ ਜੱਤ ਸਿਖਾਇਓ ਸੰਤ ਜਿਨਾ ਮਿਲ ਆਏ ਜੱਸ ਗਾਇਓ ਸੰਤ ਜਿਨਾ ਮਿਲ ਸ੍ਰੀ ਵਾਹਿਗੁਰੂ ਜੀ ਤਨਾਸ੍ਰੀ ਮਹਲਾ 5 ਘਰਬਾਰਵਾਮ ੴ ਸਤਿਗੁਰ ਪ੍ਰਸਾਦਿ ಬಂದನಾ ಗುಣಗಾವ ಗೋಪಾಲ ರಾಯ ಬಂದ ಬಂದ ಗುಣಗಾವ ಗೋಪಾಲರಾಯ ਭਾਗ ਭੇਟੇ ਗੁਰਦੇਵਾ ਕੋਟ ਪ੍ਰਾਦ ਮਿਟੇ ਹਰ ਸੇਵਾ ਚਰਨ ਕਮਲ ਜਾ ਕਾ ਮਨ ਰਪ ਸੋ ਅਗਣ ਤਿਸ ਜਨ ਨਾ ਬਿਆਪੈ ਸਾਗਰ ਤਰਿਆ ਸਾਧੂ ਸੰਗੇ ਪੋਹਰ ਰੰਗੇ ਵਰਤਨ ਦੋਖਿ ਸੁਪਾਪ ਨਾ ਫੇੜੇ ਜਮ ਜੰਦਾਰਣ ਆਵਨੇ ੜੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣਾਇ ਸੇ ਨਾਇ ਅਗਨ ਪ੍ਰਭ ਆਪ ਪੂਜਾਈ ਨਾਨਕ ਉਦਰੇ ਪ੍ਰਭ ਸਰਣਾਇ